ਜੈ ਭੀਮ, ਜੈ ਭਾਰਤ। ਅੱਜ ਭਾਰਤ ਵਾਸੀ 78ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹੈਗੇ ਆ ਔਰ ਇਸ ਮੌਕੇ ਤੇ ਸੰਦੇਸ਼ ਹੈਗਾ ਆ ਸਾਰੇ ਹੀ ਭਾਰਤ ਵਾਸੀਆਂ ਨੂੰ। ਸਭ ਤੋਂ ਪਹਿਲੇ ਤੇ ਬਹੁਤ ਬਹੁਤ ਮੁਬਾਰਕਬਾਦ ਸਾਰੇ ਹੀ ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਜਿੰਨੇ ਵੀ ਭਾਰਤ ਵਾਸੀ ਹੈਗੇ ਆ, ਉਹਨਾਂ ਸਾਰਿਆਂ ਨੂੰ ਬਹੁਤ ਹੀ ਮੁਬਾਰਕ ਦਿਨ ਹੈ, ਕਿਉਂਕਿ ਇਹ ਜਿਹੜੀ ਸੁਤੰਤਰਤਾ ਹੁੰਦੀ ਹੈਗੀ ਹੈ, ਇਹ ਬਹੁਤ ਹੀ ਇੱਕ ਉਸ ਤਰ੍ਹਾਂ ਦੀ ਚੀਜ਼ ਹੈ, ਅਣਮੁੱਲਾ ਗਹਿਣਾ ਹੁੰਦਾ ਹੈਗਾ ਆ ਲੋਕਾਂ ਦੇ ਲਈ ਔਰ ਉਸ ਮਿੱਟੀ ਦੇ ਲਈ ਜਿਹਦੇ ਵਿੱਚ ਕਿ ਅਸੀਂ ਖੁੱਲ੍ਹੀ ਜਿਹੜੀ ਸਾਹ ਹੈ, ਹਵਾ ਹੈਗੀ ਆ, ਉਹ ਲੈ ਸਕਦੇ ਹੈਗੇ ਆ। ਔਰ ਅੱਜ ਦੇ ਦਿਨ ਜੋ ਚੱਲ ਰਿਹਾ ਹੈਗਾ ਆ, ਹੁਣ ਦਾ ਦੌਰ ਚੱਲ ਰਿਹਾ ਹੈਗਾ, ਜੋ ਭਾਰਤ ਦੇ ਵਿੱਚ ਚੱਲ ਰਿਹਾ ਜਾਂ ਦੁਨੀਆ ਭਰ ਦੇ ਵਿੱਚ ਦੇਖਿਆ ਜਾ ਰਿਹਾ ਹੈਗਾ ਆ, ਜਿਸ ਤਰ੍ਹਾਂ ਦਾ ਦੌਰ ਚੱਲ ਰਿਹਾ ਆ, ਉਹ ਲੋਕ ਹਿੱਤ ਦੇ ਲਈ ਜ਼ਿਆਦਾ ਵਧੀਆ ਨਹੀਂ ਹੈ। ਸੋ ਲੋਕਾਂ ਨੂੰ ਆਪਣੇ ਹੱਕਾਂ ਦੀ ਰਾਖੀ ਦੇ ਲਈ ਖੜ੍ਹੇ ਹੋਣਾ ਚਾਹੀਦਾ ਹੈਗਾ ਆ। ਆਪਣੀ ਜਿਹੜੀ ਆਜ਼ਾਦੀ ਹੈਗੀ ਹੈ, ਉਹ ਸਾਨੂੰ ਐਵੇਂ ਨਹੀਂ ਮਿਲੀ, ਬਹੁਤ ਘਾਲਣਾ ਘਾਲਣੀ ਪਈ ਹੈਗੀ ਹੈ। ਲੱਖਾਂ ਸ਼ਹੀਦੀਆਂ ਦਿੱਤੀਆਂ ਹੈਗੀਆਂ ਆ ਭਾਰਤ ਵਾਸੀਆਂ ਨੇ ਇਸ ਦਿਨ ਨੂੰ ਮਾਣਨ ਦੇ ਲਈ। ਸੋ ਉਹਨਾਂ ਦੇ ਵਾਸਤੇ ਅੱਜ ਇੱਕ ਸ਼ਰਧਾਂਜਲੀ ਹੈਗੀ ਆ, ਕਿਉਂਕਿ ਜੇ ਉਹ ਕੁਰਬਾਨੀ ਨਾ ਦਿੰਦੇ ਤਾਂ ਸ਼ਾਇਦ ਅੱਜ ਅਸੀਂ ਇਹ ਦਿਨ ਨਾ ਮਾਣ ਰਹੇ ਹੁੰਦੇ। ਤੇ ਮੇਰਾ ਭਾਰਤ ਵਾਸੀਆਂ ਨੂੰ ਇਹ ਹੀ ਸੰਦੇਸ਼ ਹੈਗਾ ਔਰ ਅਪੀਲ ਹੈਗੀ ਹੈ ਕਿ ਜੋ ਹੁਣ ਦਾ ਦੌਰ ਚੱਲ ਰਿਹਾ ਹੈਗਾ ਆ, ਉਹਦੇ ਵਿੱਚ ਭਾਰਤੀ ਜਿਹੜਾ ਕਾਨੂੰਨ ਹੈਗਾ ਆ, ਉਹਨੂੰ ਬਹੁਤ ਹੀ ਖਤਰਾ ਹੈਗਾ ਆ। ਜੋ ਇਸ ਤਰ੍ਹਾਂ ਦੀਆਂ ਤਾਕਤਾਂ ਹੈਗੀਆਂ ਜਿਹੜੀਆਂ ਕਿ ਸੰਵਿਧਾਨ ਨੂੰ ਖਤਮ ਕਰਨੇ ਦੇ ਵਿੱਚ ਤੁਲੀਆਂ ਹੋਈਆਂ ਹੈਗੀਆਂ ਆ, ਉਹਨਾਂ ਨੂੰ ਵੀ ਅੱਜ ਦੇ ਦਿਨ ਚੇਤਾਵਨੀ ਦਿੰਦੇ ਹੈਗੇ ਆ ਕਿ ਲੋਕਾਂ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ ਔਰ ਅਗਰ ਲੋਕ ਜਾਗ ਜਾਂਦੇ ਹੈਗੇ ਆ ਤੇ ਫਿਰ ਤੁਸੀਂ ਪਾਰਲੀਮੈਂਟ ਦੇ ਵਿੱਚ ਤੁਸੀਂ ਰਾਜ ਨਹੀਂ ਕਰ ਪਾਉਂਗੇ, ਤੁਸੀਂ ਦੇਸ਼ 'ਤੇ ਰਾਜ ਨਹੀਂ ਕਰ ਪਾਉਂਗੇ। ਸੋ ਲੋਕਾਂ ਦੇ ਵਾਸਤੇ ਇਹ ਅਪੀਲ ਹੈਗੀ ਹੈ ਕਿ ਜਾਗੋ, ਇਕੱਠੇ ਹੋਵੋ ਔਰ ਆਪਣੇ ਹੱਕਾਂ ਦੇ ਲਈ ਲੜਨਾ ਵੀ ਸਿੱਖੋ। ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਹੈਗੀਆਂ, ਉਹਨਾਂ ਨੂੰ ਅਜਾਈਂ ਨਾ ਗਵਾਇਆ ਜਾਏ। ਸੋ ਅੱਜ ਦੇ ਦਿਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਮੂਹ ਭਾਰਤ ਵਾਸੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।